ਵਾਜੋਗ ਸਪੈਸ਼ਲ ਡਿਵੀਪੀ ਰੇਲਵੇਜ਼ ਸ਼੍ਰੀ ਮਤੀ ਸਸੀ ਪ੍ਰਭਾ ਦਵੇਤੀ ਡੀਆਈਪੀਐਸ ਅਤੇ ਹੋਰ ਸੀਨੀਅਰ ਅਫਸਰਾਂ ਦੀ ਹਦਾਇਤਾਂ ਮੁਤਾਬਕ ਪੰਜਾਬ ਸਰਕਾਰ ਨੇ ਹਦਾਇਤਾਂ ਮੁਤਾਬਕ ਜਿਹੜਾ ਚੋਧ ਨਸ਼ਾ ਰੋਧ ਚੱਲ ਰਿਹਾ ਹੈ। ਔਰ ਆਉਣ ਵਾਲੀ ਜਿਹੜੀ ਅਮਨਨਾਖ ਯਾਤਰਾ ਉਹਦੇ ਸਬੰਧ ਵਿੱਚ ਮੇਰੇ ਵੱਲੋਂ ਸਬਡਸਫੈਕਟਰ ਗਰਨਾਮ ਸਿੰਘ ਇੰਚਾਰਜ ਹੁਕੀ ਬਟਾਲਾ ਲੱਗੇ ਹੋਏ ਨੇ ਔਰ ਇਹਨਾਂ ਨੂੰ ਪੂਰੇ ਅਮਰਸਰ ਬਟਾਲਾ ਸੈਕਸ਼ਨ ਤੇ ਡਿਊਟੀ ਲਾਈ ਹੋਈ ਸੀ ਮੈਂ ਤੇ ਜਿਹੜਾ ਜਦੋਂ ਨਸ਼ਾ ਵਿਰੋਧ ਹੋਰ ਉਹਦੇ ਨਾਲ ਨਾਲ ਅੰਮਰਨਾਥ ਯਾਤਰਾ ਨੂੰ ਮੁੱਖ ਰੱਖਦੇ ਹੋ ਜਿਹੜੀ ਚੈਕਿੰਗ ਕੀਤੀ ਜਾਵੇ ਚੈਕਿੰਗ ਕਰਦੇ ਸਮੇਂ ਜਦੋਂ ਇਹ ਪਠਾਨਕੋਟ ਰੇਲਵੇ ਸਟੇਸ਼ਨ ਤੇ ਪਹੁੰਚੇ ਔਰ ਉਥੇ ਚੈਕਿੰਗ ਕਰ ਰਹੀ ਸੀਗੇ ਤੇ ਚੈਕਿੰਗ ਉਹ ਪਠਾਨਕੋਟ ਰੇਲਵੇ ਸਟੇਸ਼ਨ ਦੀ ਚੈਕਿੰਗ ਕਰਦੇ ਕਰਦੇ ਜਦੋਂ ਇਹ ਪੂਰਬੀ ਪੂਰਬੀ ਸਰੇ ਤੇ ਪਹੁੰਚ ਗਏ ਉਥੋਂ ਇਹ ਅੱਗੇ ਅੱਗੇ ਨੂੰ ਖਾਲੀ ਸਾਡਾ ਰੇਲਵੇ ਯਾਰਡ ਪੰਦਾਵਾ ਉਥੇ ਕਈ ਵਾਰੀ ਕਈ ਸ਼ਕਤੀ ਵਰਤੀ ਬੈਠੇ ਹੁੰਦੇ ਕੋ ਲੋਡ ਖੋਦਿਆ ਆਵਾਜ਼ਾਂ ਤਾਂ ਕਰਦਾ ਵਾਸਤੇ ਉਹਨਾਂ ਨੂੰ ਚੈੱਕ ਕਰਦੇ ਰਾਜੇ ਨਾਲ ਅੱਗੇ ਜਦੋਂ ਸਾਡੀ ਪੁਲਸ ਪਾਰਟੀ ਡੰਗੀ ਤੇ ਜਿਹੜੀ ਪੂਰਬੀ ਸਿਰੇ ਤੇ ਇੱਕ T.R.D ਦਫਤਰ ਪੈਂਦਾ ਹੋਰ ਨਾਲ ਪਾਣੀ ਦੀ ਟੰਕੀ ਵੀ ਆ ਸਬਜੀ ਮੰਡੀ ਦੀ ਵੈਬਸਾਈਟ ਤੇ ਉਹ T.R.D ਦਫਤਰ ਦੀ ਬੈਕ ਸਾਈਡ ਤੇ ਇੱਕ ਮੁੰਡਾ ਨੌਜਵਾਨ ਬੈਠਾ ਸੀ ਪੀ.ਐਸ.ਟੀ.ਸ਼ਰਟ ਪਾ ਕੇ ਜਦੋਂ ਉਹਨੇ ਪੁਲਸ ਪਾਰਟੀ ਨੂੰ ਦੇਖਿਆ ਤੇ ਉਹ ਉੱਥੋਂ ਫਿਸਣ ਲੱਗਾ ਜਦੋਂ ਇਹਨਾਂ ਨੇ ਆਵਾਜ਼ ਮਾਰੀ ਤੇ ਉਸਨੇ ਆਪਣੇ ਵੱਲ ਵਿੱਚੋਂ ਇੱਕ ਮومی ਲੁਫਾਬਾ ਕਾਲੇ ਰਾਮਦਾ ਜਿਹੜਾ ਉਹ ਲਾਗੇ ਖੜੀਆ ਸੀ ਗੂਗੀਆਂ ਝਾੜੀਆਂ ਦੇ ਵਿੱਚ ਸੁੱਟ ਦਿੱਤਾ ਤੇ ਜਦੋਂ ਇਹਨਾਂ ਨੇ ਦੇਖਿਆ ਵੀ ਬੰਦਾ ਭੱਜਣ ਲੱਗਾ ਉਹ ਇਹਨਾਂ ਨੇ ਪੁਲਿਸ ਪਾਰਟੀ ਨੇ ਕਾਬੂ ਕੀਤਾ ਕਾਬੂ ਕਰਕੇ ਜਦੋਂ ਉਹਦੇ ਦੁਬਾਰਾ ਸੁੱਟੇ ਗਏ ਮومی ਲੁਫਾਬੇ ਵਿੱਚ ਦੇਖਿਆ ਚੈੱਕ ਕੀਤਾ ਤੇ ਉਹਦੇ ਵਿੱਚੋਂ ਜਿਹੜੀ ਆ ਖੀਮਾ ਬਰਾਮਦ ਹੋਈ ਹੈ ਔਰ ਉਹਦਾ weight ਕਰਨ ਤੇ 1 ਕਿਲੋ 500 ਗ੍ਰਾਮ ਦੀ ਖੀਮਾ ਉਹ ਪਾਈ ਗਈ ਇਹ ਕਿੱਥੋਂ ਵਸੇ ਸੀ ਇਹ ਹੈਗਾ ਜੀ ਜਿਹੜਾ ਮੰਦਸੌਰ ਮੱਧ ਪ੍ਰਦੇਸ਼ ਦਾ ਵਸਨੀਕ ਹੈ ਸਰ ਸਪਲਾਈ ਕਿੱਥੇ ਦੇਣੀ ਸੀ ਅਗੇ ਸਪਲਾਈ ਕੀਤੀ ਜੀ ਸਪਲਾਈ ਇਹਨੇ ਐਕਚੁਅਲੀ ਦੇਣੀ ਸੀ ਜਲੰਧਰ ਜਿਹੜੀ ਸਾਡੀ ਗੋਦੀ ਪਰਚੇ ਤੋਂ ਸਾਹਮਣੇ ਆਇਆ ਵਾ ਬਟ ਇਹ ਜਾਣਾ ਚਾਹੁੰਦਾ ਸੀ ਸਿਟੀ ਜਲੰਧਰ ਔਰ ਗੱਡੀ ਪਠਾਨਕੋਟ ਵਾਲੀ ਜੰਮੂ ਵਾਲੀ ਚੜ ਗਿਆ ਭਲੇਕੇ ਨਾਲ ਰਾਤ ਦੇ 10:00 ਸਮੇਂ ਸੀ ਇਹਨੂੰ ਪਤਾ ਲੱਗਿਆ ਔਰ ਸੁੱਤਾ-ਸੁੱਤਾ ਪਠਾਨਕੋਟ ਪਹੁੰਚ ਗਿਆ ਸਰ ਇਹਦੇ ਕੋਈ ਪਹਿਲਾਂ ਵੀ ਨਾਮ ਨਹੀਂ ਹੈ ਪਾਣੀ ਇਹਦੇ ਕੋਈ ਪਹਿਲਾਂ ਕੋਈ ਪਾਬਾਨੀ ਹੈਗਾ ਔਰ ਇਹ ਕੋਈ ਮੁੱਢਲੀ ਪੁੱਛ ਕੇ ਇਸ ਵਿੱਚ ਇਹਨੇ ਦੱਸਿਆ ਵੀ ਇਹਨੇ ਪਹਿਲਾਂ ਵੀ ਇੱਕ ਵਾਰ ਸਪਲਾਈ ਅੰਮਾੜੇ ਦਿੱਤੀ ਹੈ ਤੇ ਇਹ ਮੰਗਲ ਸਿੰਘ ਨਾਮ ਦਾ ਨਾ ਨਾ ਰਹਿ ਰਿਹਾ ਵਿਅਕਤੀ ਦਾ ਪਰ ਉਹਨਾਂ ਸੀ ਮੰਜ ਕੋ ਅਦਾਲਤ ਪੇਸ਼ ਕਰਕੇ ਇਹਦਾ ਪੁਲਿਸ ਰਿਪੋਰਟ ਹਾਸਲ ਕਰਾਂਗੇ ਉਹ ਡੰਗਾਈ ਦਾ ਪੁੱਛਗਿੱਛ ਕਰਕੇ ਜਿਹੜਾ ਵੀ ਵਿਅਕਤੀ ਇਹਦੇ ਪਿੱਛੇ ਹੋਇਆ ਗਿਆ ਜਾਂ ਅੱਗੇ ਕਿਹਨੇ ਇਹਨੂੰ ਸਪਲਾਈ ਕਿਸ ਬੰਦੇ ਨੂੰ ਇਹਨੂੰ ਦੇਣੀ ਆ ਉਹ ਅਸੀਂ ਉਹਦੇ ਨਾਲੋਂ ਪੂਰਾ ਇਹਦਾ ਮਤਲਬ ਪਤਾ ਲਗਾਉਂਗੇ ਲੈ ਕਿੱਥੇ ਲੱਗਿਆ ਗਿਆ ਪਿੱਛੇ ਇਹ ਪਿੱਛੋਂ ਉਥੋਂ ਮਨਸੂਰ ਤੋਂ ਜ਼ਿਲ੍ਹਾ ਮਨਸੂਰ ਬਾਦਪੁਰ ਪਿੱਛੇ